ਮੈਂ ਤਾਂ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦਾ ਜੀ। ਦੀਪਕ ਬਾਲੀ ਦਾ ਹਮੇਸ਼ਾ ਹੀ ਫੋਨ ਗਿਆ, ਐਵਰੀ ਈਅਰ ਆਇਆ, ਪਰ ਕੁਦਰਤੀ ਪ੍ਰੋਗਰਾਮ ਪਹਿਲਾਂ ਹੁੰਦੇ ਸੀ, ਐਤਕੀ ਇਹ ਡੈਨ ਫ੍ਰੀ ਸੀਗਾ। ਸੋ ਮੇਰੇ ਲਈ ਇਹ ਭਾਗਾਂ ਵਾਲੀ ਗੱਲ ਆ, ਕਿਉਂਕਿ ਆਪਾਂ ਕਹਿ ਦਿੰਦੇ ਆ ਵੀ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ। ਨਹੀਂ, ਜਿੱਦਾਂ ਮੈਂ ਸਟੇਜ ਤੇ ਦੱਸਿਆ, ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰਦੀ ਆ। ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ Jazzy B ਨੇ ਛੱਤਾਂ ਤੇ ਕੰਮ ਕਰਦੇ ਹੋਣਾ ਸੀ, ਇੱਥੇ ਤੁਹਾਡੇ ਸਾਹਮਣੇ ਨਹੀਂ ਹੋਣਾ।
ਜਤਿਨ, ਥੱਲੇ ਕਰੋ ਥੋੜਾ।
ਸੋ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਿਆ ਕਰੋ। ਜਿਹੜੀ ਵੀ ਤੁਹਾਡੀ ਲੈਂਗੁਏਜ ਆ, ਉਹ ਬੋਲਣ ਲੱਗੇ ਝਿਜਕਿਆ ਨਾ ਕਰੋ। ਸਿੱਖੋ ਜਿੰਨੀਆਂ ਮਰਜ਼ੀ, ਸਿੱਖਣੀਆਂ ਵੀ ਚਾਹੀਦੀਆਂ, ਪਰ ਸਾਡੀ ਪੰਜਾਬੀ ਮਾਂ ਬੋਲੀ ਹੈ। ਇਸ ਕਰਕੇ ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਭਾਵੇਂ ਜਿੱਥੇ ਬਾਹਰ ਪ੍ਰੋਗਰਾਮ ਹੋਵੇ, ਉਹਨਾਂ ਨੂੰ ਦੱਸਣਾ ਵੀ ਅਸੀਂ ਹੈ ਕੌਣ ਆ।
ਜੈਜ਼ੀ ਭਾਜੀ, ਜਿੱਦਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਹਿੰਦੀ ਜ਼ਿਆਦਾ ਬੁਲਾਈ ਜਾਂਦੀ ਹੈ, ਪੰਜਾਬੀ ਤੋਂ ਕਿਨਾਰਾ ਕਰ ਰਹੇ ਨੇ ਸਕੂਲ, ਕੀ ਮੈਸੇਜ ਹੈ ਮਾਪਿਆਂ ਨੂੰ ਤੇ ਟੀਚਰਸ ਨੂੰ ਸਪੈਸ਼ਲੀ?
ਮੈਂ ਤਾਂ ਅੱਜ ਸਟੇਜ ਤੇ ਬੋਲਿਆ, ਮੇਰੇ ਆਪਣੇ ਸਾਡੇ ਚਾਚਾ ਜੀ ਦੇ ਬੇਟੇ ਦੀ ਲੜਕੀ ਆ ਪੋਤੀ, ਉਹ ਆ ਕੇ ਮੇਰੇ ਨਾਲ ਹਿੰਦੀ ਬੋਲੀ ਜਾਵੇ।
ਤੁਸੀਂ ਸਟੇਜ ਤੇ ਬੋਲਦੇ ਵੀ ਕਿਹਾ ਵੀ
ਕਹਿੰਦੇ ਮੈਨੂੰ ਮੈਡਮ ਨੇ ਕਿਹਾ। ਮੈਂ ਕਿਹਾ ਮੈਂ ਮੈਡਮ ਨਾਲ ਵੀ ਗੱਲ ਕਰੂੰਗਾ। ਫੋਰਸ ਨਹੀਂ ਕਰਨਾ ਚਾਹੀਦਾ। ਹਾਂ, ਸਕੂਲ ਦੇ ਵਿੱਚ ਜੇ ਉਹ ਚਾਹੁੰਦੇ ਆ ਵੀ ਉੱਥੇ ਹਿੰਦੀ ਬੋਲਣੀ, ਉਹ ਬੋਲੋ, ਲੇਕਿਨ ਘਰ ਆਏ ਤੁਸੀਂ ਕਹੋਗੇ ਬੱਚੇ ਨੂੰ ਪੰਜਾਬੀ ਨਹੀਂ ਬੋਲ ਸਕਦੇ, ਇਹਦਾ ਮਤਲਬ ਤਾਂ ਪੰਜਾਬੀ ਮਾਂ ਬੋਲੀ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਅੱਜ ਦੇ ਸਮੇਂ ਜੋ ਆਪਣੀ ਜਿਸ ਤਰੀਕੇ ਨਾਲ ਹਾਲ ਹੋ ਰਿਹਾ, ਜੋ ਸੋਸ਼ਲ ਮੀਡੀਆ ਟ੍ਰੈਂਡ ਹੈਗਾ ਅੱਜ, ਤੇ ਉਹਦੇ ਬਾਰੇ ਕੀ ਕਹਿਣਾ, ਜੋ ਸੋਸ਼ਲ ਮੀਡੀਆ ਤੇ ਇੱਕ ਲੱਚਰਤਾ ਜਾਂ ਫਿਰ ਇਸ ਤਰੀਕੇ ਨਾਲ ਫੈਲ ਰਹੀ ਹੈ,
ਜਤਿਨ, ਮਾਈਕ ਥੱਲੇ ਕਰੋ ਥੋੜਾ ਜਿਹਾ। ਬਾਈ, ਥੋੜਾ ਜਿਹਾ ਸਾਈਡ ਦੇ ਦਿਓ ਪਲੀਜ਼।
ਦੇਖੋ ਜੀ, ਕੋਈ ਵੀ ਦੇਖੋ ਜਿਹੜੀ ਕੋਈ ਗੱਲ ਵੀ ਜੇ ਸਾਡੇ ਮਾਂ, ਸਾਡੇ ਉਸਤਾਦ ਜੀ ਨੇ ਸਾਡੇ ਨੇ ਕਿਹਾ ਵੀ ਜਿਹੜਾ ਗਾਣਾ ਮਾਂ ਪਿਓ ਜਾਂ ਭੈਣ ਭਰਾ ਨਹੀਂ ਸੁਣ ਸਕਦੇ, ਉਦਾਂ ਦੀਆਂ ਗੱਲਾਂ ਵੀ ਨਹੀਂ ਆਪਾਂ ਨੂੰ ਕਰਨੀਆਂ ਚਾਹੀਦੀਆਂ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਜਿਹੜੇ ਦੋਸ਼ੀ ਆ, ਆਪਾਂ ਲੋਕ ਵੀ ਆਉਂਦੇ ਆ, ਕਿਉਂਕਿ ਤੁਸੀਂ ਦੇਖਦੇ ਹੋ ਤਾਂ ਅਗਲੇ ਇੰਨੇ ਮਸ਼ਹੂਰ ਹੁੰਦੇ ਆ। ਸੋ ਉਹ ਬਹੁਤ ਮਾੜੀ ਗੱਲ ਹੈ ਜੋ ਹੋਇਆ, ਲੇਕਿਨ ਫਿਊਚਰ ਦੇ ਵਿੱਚ ਇਹ ਸੋਚਣ ਵਾਲੀ ਗੱਲ ਹੈ।
ਸਰ, ਤੁਸੀਂ ਵੀ ਇੱਕ ਪ੍ਰੇਰਨਾ ਜਿਹੜੇ ਆਪਣੇ ਨੌਜਵਾਨ ਆਪਣੇ ਪੰਜਾਬੀ ਮਾਂ ਬੋਲੀ ਜਾਂ ਪੰਜਾਬੀ ਭਾਸ਼ਾ ਨੂੰ ਲੈ ਕੇ ਗੀਤਾਂ ਚ ਆ ਰਹੇ ਆ, ਉਹਨਾਂ ਨੂੰ ਕੀ ਮੈਸੇਜ, ਕਿਹੋ ਜਿਹੀ ਜਿਹੜੀ
ਮੇਰਾ ਮੈਸੇਜ ਤਾਂ ਆ ਜੀ, ਸਾਡੀ ਕਨਕਸ, ਵੈਨਕੂਵਰ ਕਨਕਸ ਦੀ ਅਫੀਸ਼ੀਅਲ। ਮੈਂ ਤਾਂ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦਾ ਜੀ। ਦੀਪਕ ਬਾਲੀ ਦਾ ਹਮੇਸ਼ਾ ਹੀ ਫੋਨ ਗਿਆ, ਐਵਰੀ ਈਅਰ ਆਇਆ, ਪਰ ਕੁਦਰਤੀ ਪ੍ਰੋਗਰਾਮ ਪਹਿਲਾਂ ਹੁੰਦੇ ਸੀ, ਐਤਕੀ ਇਹ ਡੈਨ ਫ੍ਰੀ ਸੀਗਾ। ਸੋ ਮੇਰੇ ਲਈ ਇਹ ਭਾਗਾਂ ਵਾਲੀ ਗੱਲ ਆ, ਕਿਉਂਕਿ ਆਪਾਂ ਕਹਿ ਦਿੰਦੇ ਆ ਵੀ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ। ਨਹੀਂ, ਜਿੱਦਾਂ ਮੈਂ ਸਟੇਜ ਤੇ ਦੱਸਿਆ, ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰਦੀ ਹੈ। ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਤਾਂ Jazzy B ਨੇ ਛੱਤਾਂ ਤੇ ਕੰਮ ਕਰਦੇ ਹੋਣਾ ਸੀ, ਇੱਥੇ ਤੁਹਾਡੇ ਸਾਹਮਣੇ ਨਹੀਂ ਹੋਣਾ।
ਜਤਿਨ, ਥੱਲੇ ਕਰੋ ਥੋੜਾ।
ਸੋ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਿਆ ਕਰੋ। ਜਿਹੜੀ ਵੀ ਤੁਹਾਡੀ ਲੈਂਗੁਏਜ ਆ, ਉਹ ਬੋਲਣ ਲੱਗੇ ਝਿਜਕਿਆ ਨਾ ਕਰੋ। ਸਿੱਖੋ ਜਿੰਨੀਆਂ ਮਰਜ਼ੀ, ਸਿੱਖਣੀਆਂ ਵੀ ਚਾਹੀਦੀਆਂ, ਪਰ ਸਾਡੀ ਪੰਜਾਬੀ ਮਾਂ ਬੋਲੀ ਹੈ। ਇਸ ਕਰਕੇ ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਭਾਵੇਂ ਜਿੱਥੇ ਬਾਹਰ ਪ੍ਰੋਗਰਾਮ ਹੋਵੇ, ਉਹਨਾਂ ਨੂੰ ਦੱਸਣਾ ਵੀ ਅਸੀਂ ਹੈ ਕੌਣ ਆ।
ਜੈਜ਼ੀ ਭਾਜੀ, ਜਿੱਦਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਹਿੰਦੀ ਜ਼ਿਆਦਾ ਬੁਲਾਈ ਜਾਂਦੀ ਹੈ, ਪੰਜਾਬੀ ਤੋਂ ਕਿਨਾਰਾ ਕਰ ਰਹੇ ਨੇ ਸਕੂਲ, ਕੀ ਮੈਸੇਜ ਹੈ ਮਾਪਿਆਂ ਨੂੰ ਤੇ ਟੀਚਰਸ ਨੂੰ ਸਪੈਸ਼ਲੀ?
ਮੈਂ ਤਾਂ ਅੱਜ ਸਟੇਜ ਤੇ ਬੋਲਿਆ, ਮੇਰੇ ਆਪਣੇ ਸਾਡੇ ਚਾਚਾ ਜੀ ਦੇ ਬੇਟੇ ਦੀ ਲੜਕੀ ਆ ਪੋਤੀ, ਉਹ ਆ ਕੇ ਮੇਰੇ ਨਾਲ ਹਿੰਦੀ ਬੋਲੀ ਜਾਵੇ।
ਤੁਸੀਂ ਸਟੇਜ ਤੇ ਬੋਲਦੇ ਵੀ ਕਿਹਾ ਵੀ
ਕਹਿੰਦੇ ਮੈਨੂੰ ਮੈਡਮ ਨੇ ਕਿਹਾ। ਮੈਂ ਕਿਹਾ ਮੈਂ ਮੈਡਮ ਨਾਲ ਵੀ ਗੱਲ ਕਰੂੰਗਾ। ਫੋਰਸ ਨਹੀਂ ਕਰਨਾ ਚਾਹੀਦਾ। ਹਾਂ, ਸਕੂਲ ਦੇ ਵਿੱਚ ਜੇ ਉਹ ਚਾਹੁੰਦੇ ਆ ਵੀ ਉੱਥੇ ਹਿੰਦੀ ਬੋਲਣੀ, ਉਹ ਬੋਲੋ, ਲੇਕਿਨ ਘਰ ਆਏ ਤੁਸੀਂ ਕਹੋਗੇ ਬੱਚੇ ਨੂੰ ਪੰਜਾਬੀ ਨਹੀਂ ਬੋਲ ਸਕਦੇ, ਇਹਦਾ ਮਤਲਬ ਤਾਂ ਪੰਜਾਬੀ ਮਾਂ ਬੋਲੀ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਦੇ ਸਮੇਂ ਜੋ ਆਪਣੀ ਜਿਸ ਤਰੀਕੇ ਨਾਲ ਹਾਲ ਹੋ ਰਿਹਾ, ਜੋ ਸੋਸ਼ਲ ਮੀਡੀਆ ਟ੍ਰੈਂਡ ਹੈਗਾ ਤੇ ਉਹਦੇ ਬਾਰੇ ਕੀ ਕਹਿਣਾ, ਜੋ ਸੋਸ਼ਲ ਮੀਡੀਆ ਤੇ ਇੱਕ ਲੱਚਰਤਾ ਜਾਂ ਫਿਰ ਜਿਸ ਤਰੀਕੇ ਨਾਲ ਫੈਲ ਰਹੀ ਹੈ,
ਜਤਿਨ, ਮਾਈਕ ਵਾਲਾ ਕਰੋ ਥੋੜਾ ਜਿਹਾ। ਬਾਈ, ਥੋੜਾ ਜਿਹਾ ਸਾਈਡ ਦੇ ਦਿਓ ਪਲੀਜ਼।
ਦੇਖੋ ਜੀ, ਕੋਈ ਵੀ ਦੇਖੋ ਜਿਹੜੀ ਕੋਈ ਵੀ ਗੱਲ ਵੀ ਜੇ ਸਾਡੇ ਮਾਂ, ਸਾਡੇ ਉਸਤਾਦ ਜੀ ਦੇ ਸਾਡੇ ਨੇ ਕਿਹਾ ਵੀ ਜਿਹੜਾ ਗਾਣਾ ਮਾਂ ਪਿਓ ਜਾਂ ਭੈਣ ਭਰਾ ਨਹੀਂ ਸੁਣ ਸਕਦੇ, ਉੱਦਾਂ ਦੀਆਂ ਗੱਲਾਂ ਵੀ ਨਹੀਂ ਆਪਾਂ ਨੂੰ ਕਰਨੀ ਚਾਹੀਦੀਆਂ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਜਿਹੜੇ ਦੋਸ਼ੀ ਆ, ਆਪਾਂ ਲੋਕ ਵੀ ਆਉਂਦੇ ਆ, ਕਿਉਂਕਿ ਤੁਸੀਂ ਦੇਖਦੇ ਹੋ ਤਾਂ ਅਗਲੇ ਇੰਨੇ ਮਸ਼ਹੂਰ ਹੁੰਦੇ ਆ। ਸੋ ਉਹ ਬਹੁਤ ਮਾੜੀ ਗੱਲ ਹੈ ਜੋ ਹੋਇਆ, ਲੇਕਿਨ ਫਿਊਚਰ ਦੇ ਵਿੱਚ ਇਹ ਸੋਚਣ ਵਾਲੀ ਗੱਲ ਹੈ।
ਸਰ, ਤੁਸੀਂ ਵੀ ਇੱਕ ਪ੍ਰੇਰਨਾ ਜਿਹੜੇ ਆਪਣੇ ਨੌਜਵਾਨ ਆਪਣੀ ਪੰਜਾਬੀ ਮਾਂ ਬੋਲੀ ਜਾਂ ਪੰਜਾਬੀ ਭਾਸ਼ਾ ਨੂੰ ਲੈ ਕੇ ਗੀਤਾਂ ਚ ਆ ਰਹੇ ਆ, ਉਹਨਾਂ ਨੂੰ ਕੀ ਮੈਸੇਜ, ਕਿਹੋ ਜਿਹੀ ਜਿਹੜੀ ਆਪਣੇ?
ਮੇਰਾ ਮੈਸੇਜ ਤਾਂ ਆ ਜੀ, ਸਾਡੀ ਕਨਕਸ, ਵੈਨਕੂਵਰ ਕਨਕਸ ਦੀ ਅਫੀਸ਼ੀਅਲ।